ਆਵੇ ਡਾਕਟਰਾ ਬਹਿ ਵੇ ਡਾਕਟਰਾ, ਆਵੇ ਡਾਕਟਰਾ ਬਹਿ ਵੇ ਡਾਕਟਰਾ, ਬੈਗ ਪਰਾਂ ਨੂੰ ਧਰ ਵੇ, ਨੀ ਸੱਸ ਮੇਰੇ ਦੇ ਗੜ ਦੇ ਟੀਕਾ, ਸੱਸ ਮੇਰੀ ਦੇ ਲਾ ਦੇ ਟੀਕਾ, ਮੈਨੂੰ ਲੱਗਦਾ ਡਰ ਵੇ, ਤੇਰੀ ਸੂਈ ਪੁਰਾਣੀ ਨਵੀਂ ਲਿਆਇਆ ਕਰ ਵੇ, ਤੇਰੀ ਸੂਈ ਪੁਰਾਣੀ ਨਵੀਂ ਲਿਆਇਆ ਕਰ ਵੇ, ਤੇਰੀ ਸੂਈ ਪੁਰਾਣੀ ਨਵੀਂ ਲਿਆਇਆ ਕਰ ਵੇ। ਇੱਕ ਦਿਨ ਲੜ ਕੇ ਸੱਸ ਮੇਰੀ ਨੇ ਭਾਂਡੇ ਦਿੱਤੇ ਵੰਡ, ਇੱਕ ਦਿਨ ਲੜ ਕੇ ਸੱਸ ਮੇਰੀ ਨੇ ਭਾਂਡੇ ਦਿੱਤੇ ਵੰਡ। ਪੁੱਤ ਦੇ ਪਿੱਛੋਂ ਕੌੜਾ ਬੋਲੇ ਮੂਹਰੇ ਉਹਦੇ ਖੰਡ, ਪੁੱਤ ਦੇ ਪਿੱਛੋਂ ਕੌੜਾ ਬੋਲੇ ਮੂਹਰੇ ਉਹਦੇ ਖੰਡ। ਨੀ ਮਾਂ ਜੀ, ਨੀ ਮਾਂ ਜੀ, ਨੀ ਮਾਂ ਜੀ ਆ ਕੀ ਕਰੇ ਪਖੰਡ, ਨੀ ਮਾਂ ਜੀ ਆ ਕੀ ਕਰੇ ਪਖੰਡ, ਨੀ ਮਾਂ ਆ ਕੀ ਕਰੇ ਪਖੰਡ, ਨੀ ਮਾਂ ਜੀ। ਤੂੰ ਵੀ ਲੜੇ ਤੇਰੀ ਮਾਂ ਵੀ ਲੜੇ, ਤੂੰ ਵੀ ਲੜੇ ਤੇਰੀ ਮਾਂ ਵੀ ਲੜੇ, ਨਾਲ ਵੱਡੇ ਭੈਣ ਜੀ, ਤੁਹਾਡੇ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਦੈਂਗੜੀ, ਤੁਹਾਡੇ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਦੈਂਗੜੀ, ਤੁਹਾਡੇ ਸਾਰੇ ਟੱਬਰ ਦਾ ਏਕਾ ਵੇ ਮੈਂ ਕੱਲੀ ਦੈਂਗੜੀ।